ਸਦਾ ਹੀ ਆਪਣੇ ਬਿਆਨਾਂ ਦੇ ਨਾਲ ਚਰਚਾ ਦੇ ਵਿੱਚ ਰਹਿਣ ਵਾਲੀ ਬੀਬੀ kangnaranaut ਨੇ ਇੱਕ ਵਾਰ ਫਿਰ ਤੋਂ ਅਜਿਹਾ ਬਿਆਨ ਦਿੱਤਾ ਜਿਸ ਦੇ ਨਾਲ ਜਿਹੜੀ ਚਰਚਾ ਉਹ ਛਿੜ ਚੁੱਕੀ ਹੈ। ਇਹ ਬਿਆਨ ਦੇਣ ਤੋਂ ਬਾਅਦ ਬੀਬੀ ਕੰਗਣਾ ਇਹ ਵੀ ਬੋਲਦੀ ਹੈ ਕਿ ਸ਼ਾਇਦ ਇਸ ਬਿਆਨ ਦੇ ਨਾਲ ਕੰਟਰੋਵਰਸੀ ਕ੍ਰੀਏਟ ਹੋ ਜੇ। ਪਤਾ ਨਹੀਂ ਬੀਬੀ ਨੂੰ ਪਹਿਲਾਂ ਹੀ ਪਤਾ ਹੁੰਦਾ ਜਾਂ ਕੰਗਣਾ ਜਾਣ ਬੁੱਝ ਕੇ ਇਹੋ ਜਿਹੇ ਬਿਆਨ ਦਿੰਦੀ ਆ ਜਿਨ੍ਹਾਂ ਦੇ ਕਾਰਨ ਚਰਚਾ ਛਿੜ ਜਾਂਦੀ ਹੈ। kangnaranaut Himachal Pradesh ਦੇ ਮੰਡੀ ਤੋਂ ਸੰਸਦ ਮੈਂਬਰ ਹੈ, ਭਾਜਪਾ ਦੀ ਐਮਪੀ ਆ ਬੀਜੇਪੀ ਪਾਰਟੀ ਦੀ। ਪਰ ਇਸ ਤੋਂ ਪਹਿਲਾਂ ਬਹੁਤ ਵਾਰ ਚਰਚਾ ਦੇ ਵਿੱਚ ਆ ਚੁੱਕੀ ਆ kangnaranaut। ਕਦੇ ਕਿਸਾਨ ਬੀਬੀਆਂ ਨੂੰ ਲੈ ਕੇ ਦਿੱਤੇ ਬਿਆਨ ਨੂੰ ਲੈ ਕੇ ਚਰਚਾ ਦੇ ਵਿੱਚ ਰਹੀ, ਕਦੇ ਕਿਸਾਨੀ ਅੰਦੋਲਨ ਦੇ ਪ੍ਰਤੀ ਸ਼ਬਦਾਵਲੀ ਵਰਤੀ, ਕਦੇ ਐਮਰਜੈਂਸੀ ਫਿਲਮ ਨੂੰ ਲੈ ਕੇ ਚਰਚਾ ਦੇ ਵਿੱਚ ਰਹੀ। ਹਰ ਸਮੇਂ ਕਿਸਾਨਾਂ ਨਾਲ ਜਾਂ ਪੰਜਾਬੀਆਂ ਨਾਲ ਜਾਂ ਸਿੱਖਾਂ ਨਾਲ ਕਿਸੇ ਨਾ ਕਿਸੇ ਬਿਆਨ ਤੇ ਬੀਬੀ ਕੰਗਣਾ ਦਾ ਪੇਚ ਫਸਿਆ ਰਹਿੰਦਾ। ਅੱਜ ਇੱਕ ਬਿਆਨ ਦਿੱਤਾ ਬੀਬੀ ਕੰਗਣਾ ਨੇ, ਉਹ ਕਹਿੰਦੀ ਹੈ ਕਿ ਕਿਸਾਨੀ ਬਿੱਲ ਆ ਜਿਹੜੇ ਉਹ ਕੇਂਦਰ ਸਰਕਾਰ ਨੂੰ ਦੁਬਾਰਾ ਤੋਂ ਲਾਗੂ ਕਰਨੇ ਚਾਹੀਦੇ ਨੇ। ਜਿਹੜੇ ਬਿੱਲ ਕਦੇ ਲੰਬੇ ਕਿਸਾਨੀ ਸੰਘਰਸ਼ ਤੋਂ ਬਾਅਦ ਰੀਪੀਲ ਹੋਏ ਸੀ। ਬੇਸ਼ੱਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਉਹਨਾਂ ਨੂੰ ਆਪ ਅਨਾਉਂਸ ਕੀਤਾ ਸੀ ਵੀ ਜਿਹੜੇ ਕਿਸਾਨੀ ਬਿੱਲ ਆ ਉਹ ਰੀਪੀਲ ਕਰ ਦਿੱਤੇ ਗਏ ਨੇ ਤੇ ਕਿਸਾਨਾਂ ਨੂੰ ਦਿੱਲੀ ਦੀਆਂ ਬਰੂਹਾਂ ਤੋਂ ਉਠਾ ਦਿੱਤਾ ਗਿਆ ਸੀ ਭਰੋਸਾ ਦਵਾ ਕੇ। ਬੇਸ਼ੱਕ ਪਿਛਲੀ ਫਰਵਰੀ ਤੋਂ ਕਿਸਾਨੀ ਅੰਦੋਲਨ ਫਿਰ ਹਰਿਆਣੇ ਦੇ ਬਾਰਡਰਾਂ ਤੇ ਚੱਲ ਰਿਹਾ, ਫਿਰ ਕਿਸਾਨ ਵੱਡੀ ਗਿਣਤੀ ਦੇ ਵਿੱਚ ਹਰਿਆਣੇ ਦੇ ਬਾਰਡਰਾਂ ਤੇ ਬੈਠੇ ਨੇ। ਪਰ ਇਸ ਸਭ ਦੇ ਚੱਲਦੇ ਹੋਏ ਬੀਬੀ ਕੰਗਣਾ ਫਿਰ ਤੋਂ ਕੇਂਦਰੀ ਕਾਨੂੰਨਾਂ ਦੀ ਵਕਾਲਤ ਕਰਦੀ ਹੈ। ਕਿਸਾਨੀ ਕਾਨੂੰਨਾਂ ਦੇ ਬਾਰੇ ਕਹਿ ਚੁੱਕੀ ਆ। ਬੀਬੀ ਕੰਗਣਾ ਨੇ ਆਖਿਆ ਇਹ ਕਾਨੂੰਨ ਦੁਬਾਰਾ ਲਾਗੂ ਹੋਣੇ ਚਾਹੀਦੇ ਆ, ਕਿਸਾਨਾਂ ਦੀ ਤਰੱਕੀ ਦੇ ਵਿੱਚ ਬ੍ਰੇਕ ਨਹੀਂ ਲੱਗਣੀ ਚਾਹੀਦੀ। ਜੇ ਕਿਸਾਨ ਇਹਨਾਂ ਕਾਨੂੰਨਾਂ ਦੇ ਨਾਲ ਸਹਿਮਤ ਹੁੰਦੇ ਤਾਂ ਐਡਾ ਵੱਡਾ ਅੰਦੋਲਨ ਨਹੀਂ ਹੋਣਾ ਸੀ। ਜੇ ਕਿਸਾਨਾਂ ਨੂੰ ਇਹ ਕਾਨੂੰਨ ਪ੍ਰਵਾਨ ਹੁੰਦੇ ਤਾਂ 750 ਕਿਸਾਨ ਦੀ ਸ਼ਹੀਦੀ ਨਹੀਂ ਹੋਣੀ ਸੀ। ਕਿਸਾਨਾਂ ਨੂੰ ਪਹਿਲਾਂ ਹੀ ਇਹਨਾਂ ਕਾਨੂੰਨਾਂ ਦੇ ਫਾਇਦੇ ਆ ਜਿਹੜੇ ਉਹ ਸਮਝਾ ਦਿੱਤੇ ਜਾਣੇ ਸੀ। ਇਹਨਾਂ ਕਾਨੂੰਨਾਂ ਤੋਂ ਪੈਦਾ ਹੋਈ ਤਰੱਕੀ ਦਿਖਾ ਦੇਣੀ ਚਾਹੀਦੀ ਸੀ। ਜਿੰਨਾ ਵੀ ਸਟੇਟਾਂ ਦੇ ਵਿੱਚ ਇਹ ਕਾਨੂੰਨ ਲਾਗੂ ਨੇ ਜਾਂ ਜਿਸ ਵੀ ਦੇਸ਼ ਦਾ ਇਹ ਖੇਤੀ ਮਾਡਲ ਹੈ, ਉਹ ਮਾਡਲ ਕਿਸਾਨਾਂ ਨੂੰ ਦਿਖਾ ਦੇਣਾ ਚਾਹੀਦਾ ਸੀ ਤਾਂ ਕਿ ਸਾਡਾ 750 ਕਿਸਾਨ ਸ਼ਹੀਦ ਨਾ ਹੁੰਦਾ ਤੇ ਫੇਰ ਦੁਬਾਰਾ ਤੋਂ ਜਿਹੜਾ ਅੰਦੋਲਨ ਆ ਸ਼ੁਰੂ ਨਾ ਹੁੰਦਾ। ਪਰ ਕਿਤੇ ਨਾ ਕਿਤੇ ਜਿਹੜਾ ਬੀਬੀ ਕੰਗਣਾ ਦਾ ਬਿਆਨ ਆ, ਜਾਂ ਤਾਂ ਇਹ ਕੰਟਰੋਵਰਸੀ ਪੈਦਾ ਕਰਨ ਲਈ ਦਿੱਤਾ ਜਾਂਦਾ, ਜਾਂ ਬੀਬੀ ਕੰਗਣਾ ਖੁਦ ਹੀ ਇਹੋ ਜਿਹਾ ਬਿਆਨ ਦਿੰਦੀ ਆ, ਜਾਂ ਬੀਬੀ ਕੰਗਣਾ ਦੀ ਜਿਹੜੀ ਮੈਂਟੈਲਿਟੀ ਆ, ਜੋ ਦਿਮਾਗੀ ਜਿਹੜੀ ਸੋਚ ਹੈ ਉਹ ਇੱਥੇ ਹੀ ਅਟਕੀ ਹੋਈ ਆ ਵੀ ਇਸ ਬੀਬੀ ਨੇ ਸਿੱਖਾਂ ਬਾਰੇ ਜਾਂ ਪੰਜਾਬੀਆਂ ਬਾਰੇ ਜਾਂ ਕਿਸਾਨਾਂ ਬਾਰੇ ਕੁਝ ਨਾ ਕੁਝ ਬੋਲ ਕੇ ਕੰਟਰੋਵਰਸੀ ਪੈਦਾ ਕਰਨੀ ਹੁੰਦੀ ਆ। ਇਹ ਤਾਂ ਹੁਣ ਬੀਬੀ ਕੰਗਣਾ ਜਾਣਦੀ ਆ ਵੀ ਉਹ ਅਜਿਹਾ ਜਾਣਬੁੱਝ ਕੇ ਕਰਦੀ ਹੈ ਜਾਂ ਉਸ ਨੂੰ ਕਹਾਇਆ ਜਾਂਦਾ, ਕਿਉਂਕਿ ਪਿਛਲੇ ਦਿਨੀਂ ਬੀਜੇਪੀ ਦੇ ਕੁਝ ਜਿਹੜੇ ਆਗੂ ਆ ਉਹ ਵੀ ਬੀਬੀ ਕੰਗਣਾ ਦੇ ਇਸ ਤਰ੍ਹਾਂ ਦੇ ਵਿਚਾਰਾਂ ਦੀ ਵਿਰੋਧਤਾ ਕਰਦੇ ਨੇ। ਉਹ ਵੀ ਇਸ ਗੱਲ ਦੀ ਵਿਰੋਧਤਾ ਕਰਦੇ ਆ ਕਿ ਬੀਬੀ ਕੰਗਣਾ ਨੂੰ ਇਹੋ ਜਿਹੇ ਬਿਆਨ ਨਹੀਂ ਦੇਣੇ ਚਾਹੀਦੇ। ਪਰ ਅੱਜ ਇੱਕ ਵਾਰ ਫੇਰ ਤੋਂ ਬੀਬੀ ਕੰਗਣਾ ਨੇ ਜਿਹੜਾ ਆਪਣਾ ਬਿਆਨ ਆ ਉਹ ਦੁਹਰਾਇਆਗਾ। ਹੁਣ ਤੁਸੀਂ ਆਪਣੀ ਰਾਏ ਆ ਜਿਹੜੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸ਼ੇਅਰ ਕਰੋ ਵੀ ਬੀਬੀ ਕੰਗਣਾ ਜਿਹੜੀ ਕਿਸਾਨਾਂ ਦੇ ਪ੍ਰਤੀ ਜਾਂ ਪੰਜਾਬੀਆਂ ਦੇ ਪ੍ਰਤੀ ਜਾਂ ਸਿੱਖਾਂ ਦੇ ਪ੍ਰਤੀ ਇਹੋ ਜਿਹੀ ਸ਼ਬਦਾਵਲੀ ਜਾਂ ਕੰਟਰੋਵਰਸੀ ਕਿਉਂ ਪੈਦਾ ਕਰ ਰਹੀ ਹੈ? ਉਸ ਦਾ ਕੋਈ ਆਪਦਾ ਫਾਇਦਾ ਜਾਂ ਕੋਈ ਪਾਰਟੀ ਦਾ ਫਾਇਦਾ ਜਾਂ ਜਾਣਬੁੱਝ ਕੇ ਸਿੱਖਾਂ ਨੂੰ, ਪੰਜਾਬੀਆਂ ਨੂੰ, ਕਿਸਾਨਾਂ ਨੂੰ ਚਿੜਾਉਣ ਦੇ ਲਈ ਬੀਬੀ ਇਹੋ ਜਿਹੇ ਬਿਆਨ ਦਿੰਦੀ ਹੈ? ਹੁਣ ਇਹ ਤਾਂ ਜਾਂ ਤਾਂ ਬੀਬੀ kangnaranaut ਜਾਣਦੀ ਹੈ ਜਾਂ ਜਿਸ ਦੇ ਆਧਾਰ ਤੇ ਉਹ ਬਿਆਨ ਦਿੰਦੀ ਆ ਉਹ ਤੱਥ ਜਾਣਦੇ ਨੇ। ਇਹਦੇ ਬਾਰੇ ਅਸੀਂ ਕੋਈ ਪੁਸ਼ਟੀ ਨਹੀਂ ਕਰ ਸਕਦੇ, ਪਰ ਬੀਬੀ ਕੰਗਣਾ ਦੇ ਜਿਹੜੇ ਬਿਆਨ ਆ ਉਹ ਹਮੇਸ਼ਾ ਹੀ ਕੰਟਰੋਵਰਸ਼ਲ ਹੁੰਦੇ ਨੇ। ਇਸੇ ਤਰ੍ਹਾਂ ਦਾ ਬਿਆਨ ਅੱਜ ਬੀਬੀ ਕੰਗਣਾ ਨੇ ਫੇਰ ਤੋਂ ਦੇ ਦਿੱਤਾ।